ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ ਸ਼੍ਰੀ ਮੁਕਤਸਰ ਸਾਹਿਬ ਬਲਜੀਤ ਸਿੰਘ ਬੱਲ। ਅੱਜ ਦੀ ਜਿਹੜੀ ਸਾਡੀ ਐਸਕੇਐਮ ਗੈਰ ਰਾਜਨੀਤਿਕ ਦੀ ਕਾਲ ਸੀ ਜੀ, ਉਹਦੇ ਵਾਸਤੇ ਸਾਨੂੰ ਭਰਪੂਰ ਸਹਿਯੋਗ ਮਿਲਿਆ ਸਾਰੀਆਂ ਹੀ ਜਥੇਬੰਦੀਆਂ ਦਾ, ਜਿਹੜੀਆਂ ਜੇ ਮੈਂ ਬੋਲਾਂ ਸ਼ਹਿਰ ਦੀਆਂ ਤੇ ਸ਼ਹਿਰ ਦਾ ਵਪਾਰ ਮੰਡਲ, ਬਾਕੀ ਜਿੰਨੇ ਵੀ ਛੋਟੇ ਅਦਾਰੇ ਸੀ, ਉਹਦੇ ਚ ਕਰਿਆਨਾ ਮਰਚੈਂਟ ਆ ਗਏ ਜਾਂ ਦੂਸਰੇ ਜਿੰਨੇ ਵੀ ਰੇਹੜੀ ਫੇੜੀ ਵਾਲੇ, auto rickshaw union, truck union, ਸਾਰਿਆਂ ਨੇ ਭਰਪੂਰ ਸਹਿਯੋਗ ਦਿੱਤਾ। ਤੇ ਜੇ ਜਥੇਬੰਦੀਆਂ ਵੱਲ ਜਾਈਏ ਤੇ ਸਾਡੀਆਂ ਐਸਕੇਐਮ ਦੀਆਂ ਜਿਹੜੀਆਂ ਰਾਜਨੀਤਿਕ ਨੇ, ਉਹਨਾਂ ਦੇ ਵਿੱਚੋਂ ਵੀ ਪੰਜ ਜਥੇਬੰਦੀਆਂ ਦੇ ਨੇ ਇੱਥੇ ਪਹੁੰਚੇ, ਉਹਨਾਂ ਦਾ ਵੀ ਧੰਨਵਾਦ। ਤੇ ਸਾਡੀਆਂ ਤਾਂ ਤੇ ਬੈਠੇ ਹਾਂ ਕਿਉਂਕਿ ਅਸੀਂ ਦਿੱਲੀ ਜਾਣਾ ਚਾਹੁੰਦੇ ਸੀ, ਸਾਡੀਆਂ ਮੰਗਾਂ ਦਿੱਲੀ ਨਾਲ ਰਿਲੇਟਡ ਸੀ, ਕਿਉਂਕਿ ਪ੍ਰਧਾਨ ਮੰਤਰੀ ਜੀ ਨੇ ਜਦੋਂ ਅਸੀਂ ਪਹਿਲਾ ਵੱਡਾ ਅੰਦੋਲਨ ਲੜਿਆ, ਉੱਥੇ ਸਾਰੀਆਂ ਮੰਗਾਂ ਸਾਡੀਆਂ ਮੰਨੀਆਂ ਹੋਈਆਂ ਸੀ। ਉਹ ਮੰਗਾਂ ਜਿਹੜੀਆਂ ਉਹ ਸਾਡੀਆਂ ਇਹਨਾਂ ਨੇ ਇੰਪਲੀਮੈਂਟ ਨਹੀਂ ਕੀਤੀਆਂ ਦੋ ਸਾਲ ਲੰਘ ਜਾਣ ਦੇ ਬਾਵਜੂਦ। ਫਿਰ ਅਸੀਂ ਦਿੱਲੀ ਨੂੰ ਚਾਲੇ ਪਾਏ, ਸਾਰੀਆਂ ਜਥੇਬੰਦੀਆਂ ਨਾਲ ਮੀਟਿੰਗ ਕੀਤੀ ਤੇ ਇਹਨਾਂ ਨੇ ਸਾਨੂੰ ਸ਼ੰਭੂ ਤੇ ਖਨੌਰੀ ਬਾਰਡਰ ਤੇ ਵੱਡੇ ਪ੍ਰਬੰਧ ਕਰਕੇ, ਜਿਵੇਂ ਕਿਤੇ ਬਾਹਰਲੇ ਦੇਸ਼ ਦੀ ਕੋਈ ਹੋਰ ਕਿਸੇ ਦੇਸ਼ ਨਾਲ ਸਾਡੇ ਜੰਗ ਹੋਵੇ, ਏਡੇ ਤਗੜੇ ਬੈਰੀਕੇਡਿੰਗ ਕਰਕੇ ਉੱਥੇ ਬਹੁਤ ਬੰਦੇ ਸਾਡੇ ਜ਼ਖਮੀ ਵੀ ਕੀਤੇ, ਜਿਨ੍ਹਾਂ ਦੇ ਵਿੱਚ ਸਾਡਾ ਇੱਕ ਸਿੰਘ ਸ਼ਹੀਦ ਵੀ ਹੋਇਆ ਸ਼ੁਭਕਰਨ। ਉੱਥੇ ਸਾਨੂੰ ਰੋਕਿਆ ਗਿਆ। ਉਹ ਚਲੋ ਰੁਕਣ ਦੇ ਬਾਵਜੂਦ ਵੀ ਅਸੀਂ ਦਸ ਮਹੀਨੇ ਉੱਥੇ ਬੜੇ ਸ਼ਾਂਤੀ ਨਾਲ ਬੈਠੇ। ਫਿਰ ਵੀ ਸਾਡੇ ਨਾਲ ਵਾਰ-ਵਾਰ ਇਹਨਾਂ ਨੇ ਸਾਡੇ ਤੇ ਪ੍ਰਕੋਪ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਫਿਰ ਜਦੋਂ ਸਾਡੀ ਸਰਕਾਰ ਵੀ ਉਹਨਾਂ ਦੇ ਨਾਲ ਰਲ ਚੁੱਕੀ ਆ, ਜਿਹੜੀ ਭਗਵੰਤ ਮਾਨ ਦੀ ਆ, ਇਹਨਾਂ ਨੇ ਵੀ ਕੋਈ ਗੱਲਬਾਤ ਕਰਨੀ ਜਾਂ ਗਾਂਹ ਕਿਤੇ ਕੋਈ ਪਿੱਲਰ ਬਣ ਕੇ ਗੱਲ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਫਿਰ ਸਾਡੇ ਜੁਝਾਰੂ ਯੋਧੇ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਨੇ ਮਰਨ ਵਰਤ ਰੱਖ ਲਿਆ। ਅੱਜ ਉਹਨਾਂ ਨੂੰ ਪੈਂਤੀ ਦਿਨ ਤੋਂ ਉੱਪਰ ਹੋ ਗਏ। ਅੱਜ ਤੱਕ ਵੀ ਕਿਸੇ ਵੀ ਸਰਕਾਰ ਦੇ, ਨਾ ਤਾਂ ਸੈਂਟਰ ਸਰਕਾਰ ਤੇ ਨਾ ਪੰਜਾਬ ਸਰਕਾਰ, ਇਹਨਾਂ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਉਹਨਾਂ ਦੇ ਬਾਬਤ ਰੋਸ ਵਿੱਚ ਅੱਜ ਦਾ ਅਸੀਂ ਮੇਨ ਜਿਹੜਾ ਪੰਜਾਬ ਬੰਦ ਦੀ ਕਾਲ ਦਿੱਤੀ ਸੀ, ਜਿਹਦੇ ਚ ਆਲ ਪੰਜਾਬ ਤੋਂ ਸਾਨੂੰ ਖਬਰਾਂ ਆ ਰਹੀਆਂ ਵੀ ਪੂਰਾ ਸਹਿਯੋਗ ਦਿੱਤਾ ਸਾਰੇ ਜਨ ਨੇ।
ਪ੍ਰਧਾਨ ਜੀ, ਜਿਸ ਤਰ੍ਹਾਂ ਧਰਨੇ ਦੀ ਗੱਲ ਕਰੀਏ, ਧਰਨੇ ਦੁਪਹਿਰ ਤੋਂ ਉੱਤੇ ਦਾ ਸਮਾਂ ਹੋ ਚੁੱਕਿਆ, ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਤੁਹਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿਸੇ ਨੇ ਜੀ?
ਤੁਸੀਂ ਦੇਖ ਹੀ ਰਹੇ ਹੋ ਜੀ, ਪ੍ਰਸ਼ਾਸਨ ਵੀ ਉਹਨਾਂ ਦਾ ਹੀ ਆ, ਗੁੰਗੀਆਂ ਬੋਲੀਆਂ ਸਰਕਾਰਾਂ ਤੇ ਪ੍ਰਸ਼ਾਸਨ ਵੀ ਜਿਹੜਾ ਬਿਊਰੋਕ੍ਰੇਸੀ ਸਾਰੀ ਆ ਉਹਨਾਂ ਦੇ ਅੰਡਰ ਹੀ ਆ। ਅਜੇ ਤੱਕ ਕੋਈ ਵੀ ਬੰਦਾ ਜਿਹੜਾ ਸਾਡਾ ਸ਼ਹਿਰ ਦਾ ਕੋਈ ਐਸਡੀਐਮ, ਕੋਈ ਤਹਿਸੀਲਦਾਰ ਜਾਂ ਕਿਸੇ ਹੋਰ ਅਧਿਕਾਰੀ ਦੀ ਡਿਊਟੀ ਲਾਈ ਹੋਵੇ, ਕੋਈ ਵੀ ਇੱਥੇ ਨਹੀਂ ਪਹੁੰਚਿਆ। ਪਰ ਸਾਡਾ ਜਿਹੜਾ ਨਿਰੰਤਰ ਚਾਰ ਵਜੇ ਤੱਕ ਧਰਨਾ ਚੱਲੇਗਾ, ਉਹ ਅਸੀਂ ਆਪਦਾ ਚਲਾਵਾਂਗੇ, ਸ਼ਾਂਤਮਈ ਚਲਾਵਾਂਗੇ ਤੇ ਜਿਹੜੀਆਂ ਸਾਨੂੰ ਉੱਤੋਂ ਗਾਈਡਲਾਈਨ ਨੇ ਉਹ ਬੰਦਿਆਂ ਨੂੰ ਅਸੀਂ ਉਵੇਂ ਟਪਾ ਰਹੇ ਹਾਂ। ਜੇ ਕੋਈ ਐਂਬੂਲੈਂਸ ਆਉਂਦੀ ਆ ਜਾਂ ਕੋਈ ਐਮਰਜੈਂਸੀ ਵਾਲਾ ਕੋਈ ਮੈਰਿਜ ਤੇ ਜਾ ਰਿਹਾ ਜਾਂ ਕੋਈ ਬਿਮਾਰ ਠਮਾਰ ਆ, ਉਹਨਾਂ ਨੂੰ ਅਸੀਂ ਨਿਰਵਿਘਨ ਟਪਾ ਰਹੇ ਹਾਂ, ਉਹਨਾਂ ਤੋਂ ਅਸੀਂ ਕੋਈ ਡਿੱਕਾ ਨਹੀਂ ਪਾ ਰਹੇ।
ਅੱਜ ਦਾ ਧਰਨਾ ਤੁਹਾਡਾ ਕਿਹੜੀ ਸਰਕਾਰ ਦੇ ਖਿਲਾਫ ਹੈ?
ਸਾਡਾ ਮੇਨ ਤਾਂ ਜੀ ਏਜੰਡਾ ਹੈ ਸੈਂਟਰ ਸਰਕਾਰ ਦੇ ਖਿਲਾਫ, ਪਰ ਹੁਣ ਜੋ ਤੁਸੀਂ ਦੇਖ ਹੀ ਰਹੇ ਹੋ ਜਿਹੜਾ ਵਤੀਰਾ ਸਾਡੀ ਸਰਕਾਰ ਕਰ ਰਹੀ ਆ, ਜਿਹੜੀ ਸਾਡੀ ਸਰਕਾਰ ਨੇ ਪਿੱਲਰ ਬਣਨਾ ਸੀ ਵਿੱਚੋਂ ਕਿ ਸਾਡੇ ਸਮਝੌਤੇ ਕਰਾਉਣੇ ਸੀ, ਉਹ ਨਾ ਕਰਕੇ ਸੁਪਰੀਮ ਕੋਰਟ ਦੀ ਗਾਈਡਲਾਈਨ ਜੋ ਕੱਲ ਆਈ ਆ ਉਹਦੇ ਅਧੀਨ ਸਾਡੇ ਦੋਨਾਂ ਮੋਰਚਿਆਂ ਤੇ ਇਹਨਾਂ ਨੇ ਫੋਰਸ ਇੰਨੀ ਵਧਾ ਦਿੱਤੀ ਆ ਜਿੱਥੋਂ ਸਾਨੂੰ ਲੱਗਦਾ ਵੀ ਇਸ ਸਰਕਾਰ ਨਾਲ ਸਾਨੂੰ ਹੋਰ ਲੜਾਈ ਲੜਨੀ ਪਊ। ਇਹ ਧੱਕੇ ਨਾਲ ਸਾਡੇ ਡੱਲੇਵਾਲ ਜੀ ਨੂੰ ਚੱਕ ਕੇ ਲਿਜਾਣਾ ਚਾਹੁੰਦੇ ਆ, ਪਰ ਅਸੀਂ ਐਡੀ ਛੇਤੀ ਜਾਣ ਨਹੀਂ ਦੇਵਾਂਗੇ। ਉੱਥੇ ਸਾਡੀ ਬਹੁਤ ਮੋਰਚੇਬੰਦੀ ਤਗੜੀ ਆ ਤੇ ਲੋਕਾਂ ਨੂੰ ਵੀ ਅਗਾਹ ਇਹੋ ਹੀ ਕਰ ਰਹੇ ਬਈ ਸਾਡਾ ਸਾਥ ਦਿਓ, ਪਹੁੰਚੋ ਖਨੌਰੀ ਤੇ ਸ਼ੰਭੂ।
ਕੋਰਟ ਨੇ ਵੀ ਬੜੀ ਯਾਨੀ ਕਿ ਚਿੰਤਾ ਵਿਅਕਤ ਕੀਤੀ ਹੈ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਨੂੰ ਲੈ ਕੇ। ਉਹ
ਦੇਖੋ ਜੀ, ਇਹ ਚਿੰਤਾ ਵਿਅਕਤ ਨਹੀਂ ਕੀਤੀ ਕੋਰਟ ਨੇ, ਸੁਪਰੀਮ ਕੋਰਟ ਨੇ, ਮਾਨਯੋਗ ਸੁਪਰੀਮ ਕੋਰਟ ਨੂੰ ਚਾਹੀਦਾ ਤੇ ਅਸੀਂ ਸੈਂਟਰ ਨੂੰ ਕਹਿੰਦੇ ਵੀ ਕਿਸਾਨਾਂ ਦੀਆਂ ਮੰਗਾਂ ਮੰਨੋ ਤੇ ਉਹਨਾਂ ਨੂੰ ਮਰਨ ਵਰਤ ਤੋਂ ਉਠਾਓ, ਕਿਉਂਕਿ ਉਹ ਇੱਕ ਅੰਮ੍ਰਿਤਧਾਰੀ ਸਿੰਘ ਆ, ਪ੍ਰਣ ਕਰਕੇ ਬੈਠਾ ਵੀ ਜਦ ਤੱਕ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਮੈਂ ਅੰਨ ਦਾ ਦਾਣਾ ਨਹੀਂ ਖਾਊਂਗਾ। ਉਹ ਨਹੀਂ ਮਰਨ ਵਰਤ ਛੱਡੇਗਾ, ਚਾਹੇ ਸੁਪਰੀਮ ਕੋਰਟ ਦਾ ਹੋਰ ਵੀ ਵੱਡਾ ਆਰਡਰ ਆ ਜੇ। ਪਰ ਉਹਨਾਂ ਨੇ ਉਹ ਨਾ ਕਰਕੇ ਸਾਨੂੰ ਕਿਹਾ ਵੀ ਇਹਨਾਂ ਨੂੰ ਧੱਕੇ ਨਾਲ ਉੱਥੋਂ ਸੈਂਟਰ ਦੀ ਮਦਦ ਦੇ ਕੇ ਚੁਕਾ ਦਈਏ, ਇਹ ਨਹੀਂ ਹੋਣਾ ਚਾਹੀਦਾ। ਕੋਰਟਾਂ ਨੂੰ ਸਾਡੀ ਗੱਲ ਵੀ ਸੁਣਨੀ ਚਾਹੀਦੀ ਆ। ਉਹ ਤਾਂ ਇੱਕ ਸੁਪਰੀਮ ਕੋਰਟ ਸੈਂਟਰ ਦਾ ਅਦਾਰਾ ਹੋ ਕੇ ਰਹਿ ਗਿਆ ਜਿਹਦੇ ਤੇ ਅਸੀਂ ਸੰਤੁਸ਼ਟ ਨਹੀਂ।
ਇੱਕ ਜੀ ਹੋਰ ਗੱਲ ਹੈ ਵੀ ਮਤਲਬ ਕਿ ਜਿਹੜਾ ਤੁਸੀਂ ਹੁਣ ਆ ਕਰ ਰਹੇ ਹੋ ਸਾਰਾ, ਠੀਕ ਹੈ, ਇਹ ਤੁਹਾਨੂੰ ਨਹੀਂ ਲੱਗਦਾ ਵੀ ਸਾਰੀਆਂ ਯੂਨੀਅਨ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਤਾਂ ਹੋਰ ਵਧੀਆ ਹੁੰਦਾ?
ਉਹਦੇ 'ਚ ਤੁਹਾਡੀ ਗੱਲ ਬਿਲਕੁਲ ਵਾਜਬ ਆ, ਪਰ ਗੱਲ ਇਹ ਹੁੰਦੀ ਹੈ ਜੀ, ਜੇ ਤਾਂ ਕੋਈ ਸੁੱਤਾ ਹੋਵੇ ਸੁੱਤੇ ਨੂੰ ਜਗਾਇਆ ਜਾਂਦਾ, ਜੇ ਕੋਈ ਜਾਗਦਾ ਸੌਂ ਜੇ, ਮਚਲਾ ਹੋ ਜੇ, ਫਿਰ ਉਹਨੂੰ ਕਿਵੇਂ ਠਾਲਾਂਗੇ? ਇਹ ਘੋਲ ਲੜਨ ਤੋਂ ਪਹਿਲਾਂ ਸਾਡੇ ਜਥੇ ਦਾ ਬੰਦਕ ਢਾਂਚਾ ਜਿਹੜਾ ਪੰਧੇਰ ਜੀ, ਡੱਲੇਵਾਲ ਜੀ ਜਾਂ ਹੋਰ ਜਿਹੜੀਆਂ ਸਾਡੇ ਨਾਲ ਜਥੇਬੰਦੀਆਂ, ਉਹਨਾਂ ਨੇ ਮੀਟਿੰਗਾਂ ਕੀਤੀਆਂ, ਪਰ ਹੁਣ ਪਤਾ ਨਹੀਂ ਉਹ ਲੋਕ ਕਿਉਂ ਵਖਰੇਵਾਂ ਕਰ ਰਹੇ ਆ, ਕਿਉਂ ਨਹੀਂ ਚੱਲ ਰਹੇ, ਕਿਉਂਕਿ ਮੰਗਾਂ ਉਹ ਹੀ ਨੇ ਜਿਹੜੀਆਂ ਸਾਰਿਆਂ ਨੇ ਇਕੱਠਿਆਂ ਮਨਾਈਆਂ ਸੀ, ਉਹ ਮੰਗਾਂ ਇੰਪਲੀਮੈਂਟ ਕਰਨ ਵਾਸਤੇ ਚੱਲੇ ਆ। ਉਹਦੇ 'ਚ ਤਾਂ ਵਖਰੇਵਾਂ ਚਾਹੀਦਾ ਹੀ ਨਹੀਂ। ਅੱਜ ਆ ਤੁਸੀਂ ਦੇਖ ਰਹੇ ਹੋ ਉਹਨਾਂ ਦਾ ਕੈਡਰ ਸਾਡੇ ਨਾਲ ਆ।
ਤੇ ਹੁਣ ਉਹਨਾਂ ਨੂੰ ਸੋਚਣਾ ਪਊਗਾ ਜਿਹੜੇ ਉੱਪਰਲੇ ਲੀਡਰ ਨਹੀਂ ਜਾ ਰਹੇ ਵੀ ਉਹਨਾਂ ਕਿਹੜੇ ਪਾਸੇ ਜਾਣਾ।
ਬਹੁਤ ਵਧੀਆ ਜਿਹੜਾ ਸੰਘਰਸ਼ ਲੜਿਆ ਪਹਿਲਾਂ ਵੀ, ਪਰ ਅਸੀਂ ਮੈਂ ਤੁਹਾਨੂੰ ਆਪਦੇ ਬਿਜਲੀ ਬੋਰਡ ਵੱਲੋਂ ਦੱਸਦਾ ਸਾਥੀਓ ਕਿ ਬਿਜਲੀ ਬੋਰਡ ਹੈ ਜਿਹੜਾ, ਇਹਦੇ ਵਿੱਚ
ਤੇ ਜਿਹੜੀ ਇਸ ਤਰੀਕੇ ਦੇ ਫੁੱਟ ਦੀਆਂ ਖਬਰਾਂ ਸਾਹਮਣੇ ਆ ਰਹੀਆਂ, ਇਹ ਸੰਘਰਸ਼ ਨੂੰ ਕਮਜ਼ੋਰ ਨਹੀਂ ਕਰਦੀ?
ਦੇਖੋ ਜੀ, ਪ੍ਰਧਾਨਾਂ ਦੀ ਫੁੱਟ ਨਾਲ ਕੁਛ ਨਹੀਂ ਬਣਨਾ।
ਅੱਜ ਤੋਂ ਪਹਿਲਾਂ ਜਿਹੜਾ ਪ੍ਰਾਈਵੇਟੇਸ਼ਨ ਦੇ ਤੁਸੀਂ ਦੱਸੋ ਕਿ ਕਿੰਨੇ ਨਫੇ ਨੁਕਸਾਨ ਨੇ, ਕਿਉਂਕਿ ਬਿਜਲੀ ਬੋਰਡ ਪ੍ਰਾਈਵੇਟ ਹੋ ਰਿਹਾ ਜਿਵੇਂ, ਤੇ ਅੱਜ ਤੋਂ ਉੱਨੀ ਸੌ ਨੱਬੇ ਦੇ ਵਿੱਚ ਸਾਡੇ ਬਿਜਲੀ ਬੋਰਡ ਦੇ ਵਿੱਚ ਘੱਟੋ ਘੱਟ ਸਵਾ ਲੱਖ ਮੁਲਾਜ਼ਮ ਹੁੰਦਾ ਸੀ, ਤੇ ਅੱਜ ਸਾਥੀਓ ਜਿਹੜਾ ਕਿ ਤੀਹ ਤੀਹ ਹਜ਼ਾਰ ਮੁਲਾਜ਼ਮ ਹੈ।
ਲੋਕ ਜਾਗ ਚੁੱਕੇ ਆ। ਲੋਕ ਆ ਤੁਸੀਂ ਦੇਖ ਰਹੇ ਜੇ ਸਾਰੇ ਜਥੇਬੰਦੀਆਂ ਦੇ ਅੱਜ ਥੱਲੇਲਾ ਕੇਡਰ ਸਾਡੇ ਨਾਲ ਆ, ਤੇ ਇਹ ਵੀ ਜੇ ਨਾ ਚੱਲਣਗੇ ਤਾਂ ਲੋਕ ਜਿਹੜੇ ਬੈਠੇ ਆ ਉਹ ਵੀ ਚੱਲ ਪੈਣਗੇ, ਫਿਰ ਇਹ ਮਗਰ ਆਉਣਗੇ। ਅੱਗੇ ਤਰ੍ਹਾਂ ਜਦੋਂ ਦਿੱਲੀ ਦੀ ਕਾਲ ਸੀ ਉਦੋਂ ਵੀ ਕੁਝ ਜਥੇਬੰਦੀਆਂ ਡੱਬਵਾਲੀ ਬਾਰਡਰ ਤੇ ਬੈਠ ਗਈਆਂ ਸੀ, ਪਰ ਜਦੋਂ ਲੋਕ ਚੱਲ ਪਏ ਸੀ ਫਿਰ ਮਗਰ ਆ ਗਏ ਸੀ।
ਤੇ ਸਾਥੀ ਜੀ, ਤੁਸੀਂ ਇਹ ਦੱਸੋ ਜਿੰਨੀ ਆਪਣੀ ਜਿਹੜੀ ਨਸ਼ੇ ਦੇ ਵਿੱਚ ਇੱਥੇ ਜਿਹੜੀ ਨਵੀਂ ਭਰਤੀ, ਜਿਹੜੀ ਨਵੇਂ ਮੁੰਡੇ ਨਸ਼ੇ ਵਾਲੇ ਪਾਸੇ ਗਏ, ਉਹਦਾ ਕਾਰਨ ਹੀ ਇਹ ਹੈ ਕਿ ਜੇਕਰ ਪੜ੍ਹ ਲਿਖ ਕਰਕੇ
ਪਰ ਅਸੀਂ ਫਿਰ ਵੀ ਚਲੋ ਸਤਿਕਾਰਤ ਨੇ, ਅਸੀਂ ਤਾਂ ਤੁਹਾਡੇ ਰਾਹੀਂ ਵੀ ਬੇਨਤੀ ਕਰਦੇ ਹਾਂ ਵੀ ਆਓ ਰਲ ਕੇ ਚੱਲੀਏ ਤੇ ਲੜੀਏ ਤੇ ਜਿੱਤੀਏ।
ਇਸ ਤੋਂ ਬਾਅਦ ਧਰਨੇ, ਅੱਜ ਦੇ ਧਰਨੇ ਦੀ ਕਾਲ ਤੋਂ ਬਾਅਦ ਆਪਣਾ ਅਗਲਾ?
ਇਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ ਤਾਂ ਸਾਥੀ ਜੀ ਇਹਨਾਂ ਨੂੰ ਇਹ ਨਸ਼ੇ ਵਾਲੇ ਪਾਸੇ ਘੱਟ ਜਾਂਦੇ, ਆਪਦੇ ਕੰਮ ਤੇ ਲੱਗਦੇ।
ਸਾਡਾ ਜੀ ਅਗਲਾ ਮੇਨ ਜਿਹੜਾ ਹੁਣ ਇੱਕ ਵਾਰੀ ਚਾਰ ਤਰੀਕ ਨੂੰ ਸਾਡੇ ਪੂਰੀ ਮਹਾਂ ਪੰਚਾਇਤ ਹੈ ਜੀ, ਜਿਹਦੇ 'ਚ ਬਾਹਰ ਦੇ ਸੂਬਿਆਂ ਦੇ ਵੀ ਜਿੰਨੇ ਵੀ ਜਥੇਬੰਦੀਆਂ ਸਾਡੀਆਂ ਉਹ ਵੀ ਪਹੁੰਚ ਰਹੀਆਂ, ਉਹ ਖਨੌਰੀ ਬਾਰਡਰ ਤੇ ਹੋਊਗੀ।
ਔਰ ਜਿਹੜੇ ਕਿ ਜੇ ਇੱਥੇ ਭਰਤੀ ਹੁੰਦੀ ਤਾਂ ਉਹ ਆਪਣੇ ਕਿਸਾਨਾਂ ਦੇ ਮੁੰਡੇ ਹੀ, ਆਪਣੇ ਮਜ਼ਦੂਰਾਂ ਦੇ ਮੁੰਡੇ ਇੱਥੋਂ ਭਰਤੀ ਹੋਣੇ ਸੀ। ਤਾਂ ਇਸ ਕਰਕੇ ਸਾਥੀ ਜੀ, ਤੁਸੀਂ ਇਹ ਦੇਖੋ ਕਿ ਪ੍ਰਾਈਵੇਟੇਸ਼ਨ ਦੇ ਕਿੰਨੇ ਨੁਕਸਾਨ ਨੇ ਸਰਕਾਰਾਂ।
ਉੱਥੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਸਾਰੇ ਪਹੁੰਚੋ। ਸਾਡਾ ਜਥੇਬੰਦਕ ਢਾਂਚਾ ਤੇ ਜਾਏਗਾ ਹੀ, ਆਮ ਲੋਕਾਂ ਨੂੰ ਵੀ ਅਸੀਂ ਸੁਨੇਹਾ ਦਿੰਦੇ ਵੀ ਪਹੁੰਚੋ ਵੱਧ ਤੋਂ ਵੱਧ।
ਠੀਕ।